ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਜਿਸ ਤਰ੍ਹਾਂ ਕਾਫੀ ਲੰਮੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪ੍ਰਧਾਨਗੀ ਨੂੰ, ਧੜੇਬੰਦੀਆਂ ਨੂੰ ਲੈ ਕੇ ਰੌਲਾ ਚੱਲ ਰਿਹਾ ਹੈ, ਉਹੀ ਰੌਲਾ ਚੱਲ ਪਿਆ ਹੈ Bharat Bhushan Ashu ਨੂੰ ਲੈ ਕੇ। congress ਪਾਰਟੀ ਦੇ ਵਿੱਚ ਵੀ ਧੜੇਬੰਦੀ ਬਣ ਗਈ ਹੈ। ਇੱਕ ਸਟੇਜ ਤੇ ਨਹੀਂ, ਰਾਜਾ ਵੜਿੰਗ ਨੂੰ ਚੋਣ ਪ੍ਰਚਾਰ ਕਰਨ ਨਹੀਂ ਦਿੱਤਾ ਜਾ ਰਿਹਾ। ਪ੍ਰਤਾਪ ਸਿੰਘ ਬਾਜਵਾ ਨੇ ਇੱਕ ਵਾਰ ਵੀ ਗੇੜਾ ਨਹੀਂ ਮਾਰਿਆ ਲੁਧਿਆਣਾ ਪੱਛਮੀ ਦੇ ਵਿੱਚ Bharat Bhushan Ashu ਦੇ ਹੱਕ ਵਿੱਚ, ਤੇ ਰਾਜਾ ਵੜਿੰਗ ਨੂੰ ਤਾਂ Bharat Bhushan Ashu ਨੇ ਨਾਂਹ ਕਰ ਦਿੱਤੀ ਹੈ। ਉਧਰੋਂ ਜੇਲ੍ਹ ਦੇ ਵਿੱਚੋਂ ਆਏ congress ਪਾਰਟੀ ਦੇ ਸੁੰਦਰ ਸ਼ਾਮ ਅਰੋੜਾ ਅਤੇ ਸਾਧੂ ਧਰਮਸੋਤ ਹੁਣ Bharat Bhushan Ashu ਦੇ ਨਾਲ ਵੇਖੇ ਗਏ ਨੇ, ਕਿਉਂਕਿ ਉਹ ਪੱਕੇ ਬੇਲੀ ਨੇ। Bharat Bhushan Ashu ਵੀ ਜਿਹੜੇ ਨੇ ਜੇਲ੍ਹ ਦੇ ਵਿੱਚ ਰਹਿ ਕੇ ਆਏ ਨੇ। ਜਿਹੜੇ ਜਿਸ ਤਰ੍ਹਾਂ ਉਹਨਾਂ ਉੱਤੇ ਇਲਜ਼ਾਮ ਲੱਗੇ ਨੇ, ਇਸੇ ਤਰ੍ਹਾਂ ਇਹਨਾਂ ਉੱਤੇ ਵੀ ਇਲਜ਼ਾਮ ਲੱਗੇ ਨੇ। ਕਿੰਨੇ ਕੁ ਸਹੀ ਨੇ, ਕਿੰਨੇ ਕੁ ਗਲਤ ਨੇ, ਇਹ ਤਾਂ ਫੈਸਲਾ ਸੀਬੀਆਈ ਜਾਂ ਈਡੀ ਦੇ ਸਰਵ ਉੱਚ ਅਧਿਕਾਰੀ ਅਦਾਲਤ ਕਰੇਗੀ। ਲੇਕਿਨ ਹੁਣ ਰਾਣਾ ਗੁਰਜੀਤ, ਪ੍ਰਗਟ ਸਿੰਘ, ਚਰਨਜੀਤ ਸਿੰਘ ਚੰਨੀ ਇਹਨਾਂ ਨੂੰ ਦੇਖਿਆ ਜਾ ਰਿਹਾ ਹੈ ਹਲਕਾ ਲੁਧਿਆਣਾ ਪੱਛਮੀ ਦੇ ਵਿੱਚ। ਲੇਕਿਨ ਸੁਖਜਿੰਦਰ ਸਿੰਘ ਰੰਧਾਵਾ, ਚਰਨਜੀਤ ਸਿੰਘ ਚੰਨੀ ਜਿਹੜੇ ਨੇ ਇਹ ਨਹੀਂ ਆਏ, ਤੇ ਸੌਰੀ ਸੁਖਜਿੰਦਰ ਸਿੰਘ ਰੰਧਾਵਾ, ਪ੍ਰਤਾਪ ਸਿੰਘ ਬਾਜਵਾ ਅਤੇ ਰਾਜਾ ਵੜਿੰਗ ਜਿਹੜੇ ਨੇ ਚੋਣ ਪ੍ਰਚਾਰ ਦੇ ਵਿੱਚੋਂ ਗਾਇਬ ਹੋ ਗਏ ਨੇ। ਹਾਲਾਂਕਿ ਰੋਜ਼ਾਨਾ ਹੀ ਸੋਸ਼ਲ ਮੀਡੀਆ ਤੇ ਛੁਰਲੀ ਛੱਡ ਦਿੱਤੀ ਜਾਂਦੀ ਹੈ ਰਾਜਾ ਵੜਿੰਗ ਦੇ ਦੁਆਰਾ ਕਿ ਅਸੀਂ ਇਕੱਠੇ ਹਾਂ। ਬਈ ਸਾਰਿਆਂ ਨੂੰ ਪਤਾ ਹੈ, ਸੋਸ਼ਲ ਮੀਡੀਆ ਦਾ ਯੁੱਗ ਹੈ, ਤੁਸੀਂ ਬੱਚੇ ਬੱਚੇ ਨੂੰ ਕਿਵੇਂ ਕਹਿ ਸਕਦੇ ਹੋ ਕਿ ਤੁਸੀਂ ਇਕੱਠੇ ਹੋ? ਭਾਈ ਤੁਹਾਡਾ ਤੇ ਬੱਚੇ ਬੱਚੇ ਨੂੰ ਪਤਾ ਲੱਗ ਗਿਆ ਹੈ ਕਿ ਤੁਹਾਡੇ ਜਿਹੜੇ ਬਖੇੜੇ ਪਏ ਹੋਏ ਨੇ, ਇਸ ਦਾ ਖਮਿਆਜਾ ਤੁਹਾਨੂੰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਭੁਗਤਣਾ ਪਵੇਗਾ, ਕਿਉਂਕਿ ਇੱਕ ਮੰਚ ਉੱਤੇ ਨਾ ਤਾਂ ਇਹਨਾਂ ਕੋਲ ਇਕੱਠੇ ਹੋਣਾ, ਨਾ ਤਾਂ ਇਹਨਾਂ ਦੀ ਵਿਚਾਰਾਂ ਦੀ ਸਹਿਮਤੀ ਹੈ, ਇਹਨਾਂ ਦੇ ਵਿਚਾਰਾਂ ਦੇ ਆਪਸੀ ਮਤਭੇਦ ਤੇ ਦੂਸਰੇ ਪਾਸੇ ਇੱਕ ਦੂਜੇ ਨੂੰ ਨੀਚਾ ਵਿਖਾਉਣਾ, ਆਪਣੇ ਆਪ ਨੂੰ ਉੱਚਾ ਵਿਖਾ ਕੇ ਦੁੱਧ ਧੋਤਾ ਬਣਨਾ, congress ਪਾਰਟੀ ਦੀ ਹਾਈ ਕਮਾਂਡ ਦੇ ਸਾਹਮਣੇ ਜਾ ਕੇ ਵੀ ਭਾਈ ਪ੍ਰਧਾਨਗੀ ਮੇਰੀ ਝੋਲੀ 'ਚ ਪਾ ਦਿਓ, ਮੁੱਖ ਮੰਤਰੀ ਦਾ ਅਹੁਦਾ ਮੇਰੀ ਝੋਲੀ 'ਚ ਪਾ ਦਿਓ। ਯਾਨੀ ਕਿ ਹਾਲੇ ਦਿੱਲੀ ਬੜੀ ਦੂਰ ਹੈ, ਪਹਿਲਾਂ ਹੀ ਵਿਉਂਤਬੰਦੀਆਂ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਚਰਨਜੀਤ ਸਿੰਘ ਚੰਨੀ, ਸੁਖਪਾਲ ਸਿੰਘ ਖਹਿਰਾ ਵੱਲੋਂ ਬਣਾਈਆਂ ਜਾ ਰਹੀਆਂ ਨੇ। ਇੱਕ ਪਾਸੇ ਪ੍ਰਧਾਨ, ਇੱਕ ਪਾਸੇ ਮੁੱਖ ਮੰਤਰੀ ਦਾ ਚਿਹਰਾ, ਤੇ ਹੁਣ ਤੀਜੀ ਜਿਹੜੀ ਪਸੂੜੀ ਪੈ ਗਈ ਹੈ ਕਿ Bharat Bhushan Ashu ਦੇ ਨਾਲ ਖੜ ਗਏ ਨੇ ਸੁੰਦਰ ਸ਼ਾਮ ਅਰੋੜਾ ਜਿਹੜੇ ਜੇਲ੍ਹ ਦੇ ਵਿੱਚੋਂ ਬਾਹਰ ਆਏ ਨੇ, ਧਰਮ ਸਿੰਘ ਸੋਧ ਜਿਹੜੇ ਜੇਲ੍ਹ ਦੇ ਵਿੱਚੋਂ ਬਾਹਰ ਆਏ ਨੇ, ਤੇ ਬਾਕੀਆਂ ਵੱਲੋਂ ਕੋਰੀ ਨਾਂਹ ਹੈ। ਰਾਣਾ ਗੁਰਜੀਤ ਸਿੰਘ ਹੈਗੇ ਨੇ, ਪ੍ਰਗਟ ਸਿੰਘ ਹੈਗੇ ਨੇ, ਤੇ ਭਾਈ ਬਾਕੀ ਕਿੱਥੇ ਗਏ? ਚਰਨਜੀਤ ਸਿੰਘ ਚੰਨੀ ਹੈਗੇ ਨੇ।
ਇਹ ਇਹਦੇ ਸਿਆਸੀ ਮਾਇਨੇ ਕੱਢੇ ਜਾ ਰਹੇ ਨੇ ਕਿ Bharat Bhushan Ashu ਨੂੰ ਹਰਾਉਣ ਦੇ ਲਈ ਪੂਰਾ ਤਾਮ ਝਾਮ congress ਦੇ ਵੱਡੇ ਆਗੂਆਂ ਵੱਲੋਂ ਚੁੱਕਿਆ ਜਾ ਰਿਹਾ ਹੈ, ਭਈ ਤੁਸੀਂ ਯਾਨੀ ਕਿ ਚੋਣ ਪ੍ਰਚਾਰ ਕਰੋ। ਭਾਰਤ ਭੂਸ਼ਣ ਇਕੱਲਾ, ਜਿਹਦੇ ਵਿੱਚ ਰਾਣਾ ਗੁਰਜੀਤ, ਪ੍ਰਗਟ ਸਿੰਘ ਅਤੇ ਚਰਨਜੀਤ ਸਿੰਘ ਚੰਨੀ ਸ਼ਾਮਲ ਨੇ, ਬਾਕੀ ਸਾਰੇ ਆਪੋ ਆਪਣੇ ਘਰੇ ਬੈਠੇ ਨੇ। ਸੋਸ਼ਲ ਮੀਡੀਆ ਤੇ ਲਾਈਵ ਹੋ ਕੇ, ਸੋਸ਼ਲ ਮੀਡੀਆ ਉੱਤੇ ਪੋਸਟ ਪਾ ਕੇ ਛੁਰਲੀਆਂ ਹੀ ਸੱਟੀਆਂ ਜਾ ਰਹੀਆਂ ਨੇ। ਲੇਕਿਨ Bharat Bhushan Ashu ਦੇ ਜਿਮਨੀ ਚੋਣ ਖੜਨ ਤੇ ਪਤਾ ਲੱਗ ਗਿਆ ਹੈ ਕਿ Bharat Bhushan Ashu ਦੇ ਨਾਲ ਕੌਣ ਹੈ ਤੇ ਕਿਹੜੇ ਲੋਕ ਨੇ ਜਿਹੜੇ Bharat Bhushan Ashu ਦੀ ਰੱਜ ਕੇ ਸਪੋਰਟ ਨਹੀਂ ਕਰ ਰਹੇ। ਐਲਿਸ ਰਾਜਾ ਵੜਿੰਗ ਨੂੰ ਆਪਣੀ ਵੱਖਰੀ ਸਿਆਸੀ ਸਟੇਜ ਲਗਾ ਲੈਣੀ ਚਾਹੀਦੀ ਸੀ ਤੇ ਪ੍ਰਤਾਪ ਸਿੰਘ ਬਾਜਵਾ ਨੂੰ ਵੀ ਚੋਣ ਪ੍ਰਚਾਰ ਕਰਨਾ ਸੀ, ਕਿ ਜਿਹੜੇ ਕਿ ਚੋਣ ਪ੍ਰਚਾਰ ਤੋਂ ਗੈਰ ਹਾਜ਼ਰ ਨੇ। ਧੰਨਵਾਦ।